ਓਹੋ ਪਵਨ, ਜੈਸਵਿਕ ਦਾ ਨਵਾਂ ਤੂੰ ਲੰਚ ਬਾਕਸ ਦੇ ਵਿੱਚ ਮੋਰੀਆਂ ਮਾਰੀ ਜਾਨੀ ਆ, ਕੀ ਕਰਨ ਲੱਗ ਗਈ?
ਹਾਂਜੀ, ਕੁਛ ਨਹੀਂ ਮੈਂ ਕਰਨ ਲੱਗੀ, ਕੋਈ ਖਰਾਬ ਨਹੀਂ ਕਰਨ ਲੱਗੀ ਇਹਨੂੰ। ਅੱਜ ਮੈਂ 100 ਸਾਲ ਪੁਰਾਣੀ, ਜਿਹੜੀ ਕਿ ਬਜ਼ੁਰਗ ਬਹੁਤ ਪਸੰਦ ਕਰਦੇ ਆ, 100-100 ਸਾਲ ਪੁਰਾਣੀ ਚੀਜ਼ ਬਣਾਉਣ ਲੱਗੀ ਆ, ਜਿਹੜੀ ਤੁਹਾਨੂੰ ਬਾਜ਼ਾਰਾਂ 'ਚ ਮਿਲਦੀ ਆ ਨਕਲੀ, ਤੇ ਆਪਾਂ ਬਣਾਵਾਂਗੇ ਘਰ ਦੇ ਵਿੱਚ ਪਿਓਰ ਅਸਲੀ।
ਅਬ ਲੰਚ ਬਾਕਸ ਦੇ ਵਿੱਚ ਮੋਰੀਆਂ ਮਾਰ ਕੇ ਅਸਲੀ ਕਿਹੜੀ ਚੀਜ਼ ਬਣੂਗੀ, ਮੈਨੂੰ ਤਾਂ ਸਮਝ ਨਹੀਂ ਆ ਰਹੀ ਪਵਨ।
ਹਾਂਜੀ, ਬਸ ਤੁਸੀਂ ਦੇਖੀ ਚੱਲੋ ਦੋਸਤੋ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ। ਹਾਂਜੀ, ਸਭ ਤੋਂ ਪਹਿਲਾਂ ਨਾ ਜੀ ਕੰਵਰਦੀਪ ਸਿੰਘ USA ਤੋਂ, ਉਸ ਤੋਂ ਬਾਅਦ ਨੇ ਜੀ ਜਸ਼ਨ ਮੰਗਟ, ਇਹਨੇ ਜੀ ਟਰੱਕ ਯੂਨੀਅਨ ਸਾਹਨੇਵਾਲ ਤੋਂ, ਉਸ ਤੋਂ ਬਾਅਦ ਨੇ ਜੀ ਜਸਬੀਰ ਕੌਰ ਲੁਧਿਆਣਾ ਤੋਂ, ਨੇਹਾ ਬੀਕੇ ਅੰਮ੍ਰਿਤਸਰ ਤੋਂ, ਪੂਨਮ ਕੌਰ ਲੁਧਿਆਣਾ ਤੋਂ, ਗੁਰਪ੍ਰੀਤ ਸਿੰਘ ਪਾਤਰਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਿਸੇ ਵੀ ਤਰ੍ਹਾਂ ਦਾ ਬਾਕਸ ਲੈ ਲੈਣਾ, ਪਰ ਦੋਸਤੋ ਇਹ ਜਿਹੜਾ ਬਾਕਸ ਆ ਇਹਦੇ ਵਿੱਚ ਆਪਾਂ ਨੂੰ ਇੱਕ ਵਾਰੀ ਸ਼ੇਕ ਕਰਨੇ ਪੈਣੇ ਆ ਤੇ ਬਾਅਦ ਚ ਆਪਾਂ ਭਾਵੇਂ ਜਿੰਨਾ ਮਰਜ਼ੀ ਟਾਈਮ ਇਹਨੂੰ ਆਪਾਂ ਯੂਜ਼ ਕਰੀ ਜਾਈਏ, ਤੇ ਇਸ ਤਰ੍ਹਾਂ ਆਪਾਂ ਸ਼ੇਕ ਇਹਦੇ ਚ ਕਰ ਲੈਣੇ ਆ। ਠੀਕ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਜੀ ਇੱਕ ਖਾਲੀ ਬਾਉਲ, ਤੇ ਇੱਕ ਦੋਸਤੋ ਆਪਾਂ ਇੱਕ ਕਟੋਰੀ ਲਈ ਆ ਜੀ ਬੇਸਨ ਦੀ।
ਠੀਕ ਆ, ਠੀਕ ਆ,
ਠੀਕ ਹੈ ਜੀ,
ਠੀਕ ਆ। ਹੁਣ ਮੈਨੂੰ ਸਮਝ ਨਹੀਂ ਆਈ, ਇੱਧਰ ਵੇਸਣ ਤੇ ਉਧਰ ਪਲਾਸ, ਉਹਦੇ ਚ ਮੋਰੀਆਂ ਮਾਰ ਲਈਆਂ, 100 ਸਾਲ ਪੁਰਾਣੀ ਚੀਜ਼, ਐਵੇਂ ਦੀ ਕੀ ਚੀਜ਼ ਬਣੂਗੀ?
ਹਾਂਜੀ, ਬਸ ਤੁਸੀਂ ਦੇਖੀ ਚੱਲੋ। ਆਪਣੇ ਬੱਚੇ ਵੀ ਜਿਹੜੇ ਕਿ ਬਹੁਤ ਪਸੰਦ ਕਰਦੇ ਆ, ਸਾਡਾ ਜੈਸ਼ਵਿਕ ਤਾਂ ਇਸ ਚੀਜ਼ ਨੂੰ ਬਹੁਤ ਪਸੰਦ ਕਰਦਾ।
ਤੇ
ਤੇ ਨਾ ਜੀ, ਬਾਜ਼ਾਰ ਦੇ ਵਿੱਚੋਂ ਆਪਾਂ ਕਿੰਨੇ ਵੀ ਅਸਲੀ ਕਹਿ ਕੇ ਲਏ, ਅੱਗੇ ਆਪਾਂ ਨੂੰ ਨਹੀਂ ਮਿਲਦੀ।
ਅੱਛਾ, ਬਾਜ਼ਾਰ ਚੋਂ ਅਸਲੀ ਨਹੀਂ ਮਿਲਦੀ ਗੇ?
ਹੁਣ ਆਪਾਂ ਦੋਸਤੋ ਇਹਦੇ ਵਿੱਚ ਥੋੜਾ ਜਿਹਾ ਜਿਵੇਂ ਪਾਣੀ ਪਾਇਆ, ਯਾਨੀ ਕਿ ਇਹਦਾ ਇੱਕ ਘੋਲ ਤਿਆਰ ਕਰ ਲਾਂਗੇ।
ਠੀਕ ਠੀਕ, ਹੂੰ ਹੂੰ,
ਠੀਕ ਹੈ ਜੀ। ਤੇ ਦੋਸਤੋ ਅਸੀਂ ਜਾਣਾ ਸੀਗਾ ਲੋਹੜੀ ਦੇਣ ਆਪਣੀ ਭੈਣ ਨੂੰ, ਤੇ ਅਸੀਂ ਕਿਹਾ ਕਿਉਂ ਨਾ ਆਪਾਂ ਪਿਓਰ ਚੀਜ਼ ਘਰੇ ਹੀ ਬਣਾਈਏ, ਤੇ ਨਾਲੇ ਉਹਨਾਂ ਦੇ ਬੱਚੇ ਵੀ ਜਿਹੜੇ ਆਪਣੇ ਆ ਜਦੋਂ ਬਾਹਰਲੀਆਂ ਚੀਜ਼ਾਂ ਖਾਂਦੇ ਆ ਤੇ ਖੰਘ ਜ਼ੁਕਾਮ ਉਹਨਾਂ ਨੂੰ ਹੋ ਜਾਂਦਾ, ਤੇ ਇਸ ਤੋਂ ਪਿਓਰ ਮੈਨੂੰ ਨਹੀਂ ਲੱਗਦਾ ਵੀ ਕੁਝ ਹੋ ਸਕਦਾ।
ਠੀਕ।
ਹੁਣ ਜਿਹੜਾ ਆਪਾਂ ਵੇਸਣ ਘੋਲਿਆ ਸੀ ਇਹਨੂੰ 2 ਮਿੰਟ ਆਪਾਂ ਇਸੇ ਤਰ੍ਹਾਂ ਰੱਖਿਆ ਸੀ। ਹਾਂਜੀ, ਹੁਣ ਇੱਧਰ ਆਪਾਂ ਲਿਆ ਜੀ ਦੇਸੀ ਘਿਓ।
ਹੁਣ ਬਣ ਕੀ ਰਿਹਾ ਉਹ ਵੀ ਤਾਂ ਦੱਸ ਦਿਓ, ਇੰਨਾ ਸਸਪੈਂਸ ਵੀ ਨਹੀਂ ਚੰਗਾ ਹੁੰਦਾ।
ਹਾਂਜੀ, ਇਹ ਆਪਾਂ ਬਣਾਵਾਂਗੇ ਜੀ ਬੂੰਦੀ।
ਅੱਛਾ, ਜਿਹੜੀ ਜੈਸ਼ ਕਹਿੰਦਾ ਮੈਨੂੰ ਬੂੰਦੀ ਤੇ ਭੁਜੀਆ ਬਹੁਤ ਫੇਵਰੇਟ ਆ ਮੇਰਾ।
ਹਾਂਜੀ ਹਾਂਜੀ, ਘਿਓ ਆ ਜਿਹੜਾ ਆਪਣਾ ਹੋ ਗਿਆ ਗਰਮ, ਤੇ ਹੁਣ ਆਪਾਂ ਦੋਸਤੋ ਆਹ ਵਾਲਾ ਜਿਹੜਾ ਆਪਾਂ ਬਣਾਇਆ ਸੀ ਦੇਸੀ ਜੁਗਾੜ, ਇਹ ਯੂਜ਼ ਕਰਾਂਗੇ।
ਠੀਕ ਆ।
ਠੀਕ ਹੈ ਜੀ,
ਅੱਛਾ, ਮੈਨੂੰ ਸਮਝ ਨਹੀਂ ਆਈ ਹਾਲੇ ਤੱਕ ਵੀ ਕਰੂਗਾ ਕੀ ਕੰਮ ਇਹ।
ਆਹ ਦੇਖੋ।
ਅੱਛਾ, ਬੂੰਦੀ ਬਣਨ ਲੱਗ ਗਈ।
ਹਾਂਜੀ,
ਆਹ ਤੇਰੇ ਕਮਾਲ ਦੀ ਟ੍ਰਿਕ ਆ, ਕਿੱਥੋਂ ਸਿੱਖੀ ਪਵਨ?
ਆਹ ਦੇਖੋ
ਲੈ ਆਹ ਤੇਰੇ ਵਾਕਿਆ ਜੀ ਪਵਨ ਯਾਰ ਕਮਾਲ ਹੋ ਗਈ ਯਾਰ।
ਦੋਸਤੋ, ਪਾਉਣ ਨੂੰ ਤਾਂ ਆਪਾਂ ਇਹਦੇ ਵਿੱਚ ਕਲਰ ਵੀ ਪਾ ਸਕਦੇ ਸੀ, ਪਰ ਫਿਰ ਉਹ ਪਿਓਰ ਵਾਲੀ ਗੱਲ ਨਹੀਂ ਰਹਿ ਜਾਂਦੀ ਗੀ ਜੇ ਆਪਾਂ ਇਹਦੇ ਵਿੱਚ ਕੋਈ ਵੀ ਸਿੰਥੈਟਿਕ ਚੀਜ਼ ਆ ਜਿਹੜੀ ਯੂਜ਼ ਕਰ ਲਈਏ।
ਬਿਲਕੁਲ।
ਹਾਂਜੀ,
ਆਹ ਦੇਖੋ ਦੋਸਤੋ, ਮੈਂ ਤਾਂ ਕਮਾਲ ਹੀ ਹੋ ਗਈ ਯਾਰ।
ਹਾਂਜੀ, ਇਹ ਹਾਂਜੀ, ਹੁਣ ਆਪਾਂ ਇੱਕ ਵਾਰੀ ਜਿਹੜਾ ਕਿ ਪਹਿਲਾ ਪੂਰਾ ਕੱਢ ਲੈਨੇ ਆ।
ਠੀਕ ਆ।
ਦੋਸਤੋ ਦੇਖੋ ਕਿੰਨੇ ਵਧੀਆ ਮਤਲਬ ਕਿ ਖੁਸ਼ਬੂ ਵੀ ਆ ਰਹੀ ਹੈ ਪਵਨ, ਵਾਕਿਆ 'ਚ ਹੀ ਹੈ।
ਹਾਂਜੀ, ਤੇ ਇਹ ਦੋਸਤੋ ਹਜੇ ਪੂਰੀ ਬਣ ਕੇ ਤਿਆਰ ਨਹੀਂ ਹੋਏਗੀ ਤੇ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਤੁਹਾਨੂੰ ਥੋੜੀ ਜਿਹੀ ਜੇ ਤੁਸੀਂ ਕਹਿੰਦੇ ਹੋ ਵੀ ਕਲਰ ਪਸੰਦ ਕਰਦੇ ਹੋ, ਵੀ ਲੁੱਕ ਵੀ ਵਧੀਆ ਲੱਗੇ ਆਪਾਂ ਨੂੰ, ਇਹ ਵੀ ਹੁੰਦਾ ਹਨਾ, ਤੇ ਉਹਦੇ ਲਈ ਆਪਾਂ ਇੱਕ ਚ ਪੂਰ ਚ ਆਪਾਂ ਥੋੜਾ ਜਿਹਾ ਕਲਰ ਵੀ ਪਾਵਾਂਗੇ। ਬੇਸਣ ਚ ਆਪਾਂ ਜਿਹੜਾ ਕਿ ਫੂਡ ਕਲਰ ਵੀ ਪਾ ਲਿਆ ਸੀ, ਕਿਉਂਕਿ ਜੇ ਆਪਾਂ ਨੂੰ ਲੱਗੇ ਵੀ ਹਾਂ ਕਲਰ ਜੇ ਵਾਲੀ ਸੋਹਣੀ ਲੱਗਦੀ ਹੈ ਤੇ ਆਪਾਂ ਉਹ ਵੀ ਬਣਾ ਸਕਦੇ ਹਾਂ।
ਬਿਲਕੁਲ। ਦੋਸਤੋ ਦੇਖੋ ਤੁਸੀਂ ਬੂੰਦੀ ਕਿਵੇਂ ਬਣ ਰਹੀ ਆ।
ਹਾਂਜੀ, ਤੇ ਦੋਸਤੋ ਇਹਨੂੰ ਨਾ ਜਦੋਂ ਤੁਸੀਂ ਬਣਾਉਣ ਲੱਗੇ ਇਹਨੂੰ ਹਿਲਾਈ ਜਾਣਾ, ਕਿਉਂਕਿ ਨਹੀਂ ਤਾਂ ਇੱਕ ਥਾਂ ਤੇ ਸਾਰੀ ਇਕੱਠੀ ਹੋ ਜਾਣੀ ਆ।
ਬਿਲਕੁਲ।
ਹਾਂ, ਇਹ ਆਪਣੀ ਬੂੰਦੀ ਜਿਹੜੀ ਕਿ ਬਣ ਕੇ ਹੋ ਗਈ ਤਿਆਰ। ਤੇ ਜੇਕਰ ਦੋਸਤੋ ਤੁਸੀਂ ਬਣਾਉਣਾ ਚਾਹੁੰਦੇ ਹੋ ਕੱਲੀ ਬੂੰਦੀ, ਫੇਰ ਤਾਂ ਮਤਲਬ ਕਿ ਤੁਸੀਂ ਇਹਨੂੰ ਮੋਟਾ ਰੱਖਿਓ ਵੀ ਸ਼ੇਕ ਆ ਜਿਹੜੇ ਹਨਾ ਆਪਾਂ ਕੀਤੇ ਸੀਗੇ।
ਅੱਛਾ, ਠੀਕ ਆ।
ਤੇ ਜੇ ਤੁਸੀਂ ਬਣਾਉਣੀ ਹੈਗੀ ਆ ਜੀ ਲੱਡੂ, ਫੇਰ ਇਹਨੂੰ ਰੱਖਿਓ ਬਰੀਕ।
ਬਰੀਕ।
ਹਾਂਜੀ, ਤੇ ਹੁਣ ਆਪਾਂ ਚਾਸ਼ਨੀ ਜਿਹੜੀ ਕਿ ਇਹਦੀ ਬਣਾਵਾਂਗੇ।
ਠੀਕ ਆ। ਦੋਸਤੋ ਇਹ ਕੰਮ ਤਾਂ 1 ਮਿੰਟਾਂ ਦੇ ਵਿੱਚ, ਪਤਾ ਨਹੀਂ ਆਪਾਂ ਹਲਵਾਈਆਂ ਤੇ ਕਿਉਂ ਡਿਪੈਂਡ ਆ ਜਾਂ ਮਠਿਆਈਆਂ ਵਾਲੇ ਦੁਕਾਨਾਂ ਤੇ ਕਿਉਂ ਡਿਪੈਂਡ ਆ। ਆਪਾਂ ਨੂੰ ਪਤਾ ਵੀ ਵੀ ਉੱਥੇ ਚੀਜ਼ ਵਧੀਆ ਨਹੀਂ ਮਿਲਦੀ, ਫਿਰ ਵੀ ਆਪਾਂ ਉੱਥੋਂ ਲਿਆਉਣ ਨੂੰ ਮਜਬੂਰ ਆ।
ਹਾਂਜੀ
ਤੇ ਹੁਣ ਦੋਸਤੋ ਨਿੱਕਾ ਜਿਹਾ ਹੋਰ ਕੰਮ ਕਰਨਾ, ਚਾਸਨੀ ਬਣਾਉਣੀ, ਉਹਦੇ ਵਿੱਚ ਇਹ ਪਾਉਣੀ ਹੈ।
ਹਾਂਜੀ ਹਾਂਜੀ, ਤੇ ਇਹਨੂੰ ਆਪਾਂ ਜੇ ਆਪਾਂ ਦਹੀਂ ਵਗੈਰਾ ਲਈ ਰੱਖਣਾ ਫਿਰ ਤਾਂ ਆਪਾਂ ਇਸ ਤਰ੍ਹਾਂ ਹੀ ਰੱਖ ਸਕਦੇ ਹਾਂ। ਕੌਲੀ ਆਪਾਂ ਇੱਕ ਜਿਹੜੀ ਪਾਵਾਂਗੇ ਪਾਣੀ ਦੀ।
ਠੀਕ ਆ।
ਠੀਕ ਹੈ ਜੀ। ਇਹ ਜਿਹੜੀ ਚਾਸ਼ਨੀ ਆਪਾਂ ਬਣਾਉਣੀ ਹੁੰਦੀ ਆ, ਇਹ ਆਪਾਂ ਜ਼ਿਆਦਾ ਗਾੜੀ ਨਹੀਂ ਬਣਾਉਣੀ ਹੁੰਦੀ, ਪਤਲੀ ਰੱਖਣੀ ਹੁੰਦੀ ਹੈ।
ਠੀਕ ਆ।
ਹਾਂਜੀ, ਜਿਹੜੀ ਆਪਾਂ ਖੰਡ ਆ ਚੰਗੀ ਤਰ੍ਹਾਂ ਖੋਰ ਲਈ ਆ, ਯਾਨੀ ਕਿ ਇਹ ਜਿਹੜੀ ਚਾਸ਼ਨੀ ਆਪਾਂ ਬੂੰਦੀ ਵਾਸਤੇ ਬਣਾਉਣੀ ਆ ਜ਼ਿਆਦਾ ਸੰਘਣੀ ਨਹੀਂ ਹੋਣੀ ਚਾਹੀਦੀ ਗੀ, ਬਸ ਖੰਡ ਖੋਰਨੀ ਹੀ ਚਾਹੀਦੀ ਆ ਬਸ।
ਠੀਕ ਆ।
ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ।
ਠੀਕ ਆ।
ਤੇ ਹੁਣ ਫਿਰ ਜੇ ਠੰਡੀ ਹੋ ਜੂਗੀ ਚਾਸ਼ਨੀ ਤਾਂ ਫਿਰ ਆਪਣੀ ਬੂੰਦੀ ਨਹੀਂ ਵਧੀਆ ਬਣਨੀ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਗਰਮ ਚ ਹੀ ਆਪਾਂ ਇਹ ਪਾ ਦਿੰਨੇ ਆ ਸਾਰੀ ਬੂੰਦੀ।
ਕਿਉਂਕਿ ਦੋਸਤੋ ਗਰਮੀਆਂ ਦੇ ਵਿੱਚ ਤਾਂ ਚਾਸਨੀ ਮਤਲਬ ਕਿ ਗਰਮੀ ਰਹਿੰਦੀ ਹੈ ਉਵੇਂ ਵੀ, ਸਰਦੀਆਂ 'ਚ ਤਾਂ ਇਹ ਬਰਫ਼ ਬਣ ਜੂਗੀ ਤਾਂ ਵਿੱਚ ਮੈਲਟ ਵਿੱਚ ਰਚੂਗੀ ਨਹੀਂ ਇਹਦੇ।
ਹਾਂਜੀ ਹਾਂਜੀ, ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਕਿ ਚਾਸ਼ਨੀ ਹੈ ਜਿਹੜੀ ਬਣਾਈ ਹੈਗੀ ਆ, 5-7 ਮਿੰਟ ਆਪਾਂ ਇਹਦੇ ਵਿੱਚ ਇਸੇ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ, ਤਾਂ ਜੋ ਜਿਹੜੀ ਵੀ ਸਾਰੀ ਚਾਸ਼ਨੀ ਦੇ ਵਿੱਚ ਇਹ ਰਚ ਜੂਗੀ ਤੇ ਬੂੰਦੀ ਆਪਣੀ ਮਿੱਠੀ ਮਿੱਠੀ ਬਣ ਕੇ ਹੋ ਜੂਗੀ ਤਿਆਰ।
ਠੀਕ ਆ।
ਤੇ ਇਹਨੂੰ ਕਰ ਦਿੰਦੇ ਆ ਮਿਕਸ। ਹੁਣ ਇਹਨੂੰ ਆਪਾਂ 5-7 ਮਿੰਟ ਜਿਹੜੇ ਪਏ ਰਹਿਣ ਦਿੱਤਾ, ਤੇ ਹੁਣ ਆਪਾਂ ਨੂੰ ਲੱਗਦਾ ਵੀ ਇਹਦੇ ਵਿੱਚ ਐਕਸਟਰਾ ਆਪਣੀ ਜਿਹੜੀ ਚਾਸ਼ਨੀ ਪਈ ਆ, ਤੇ ਆਪਾਂ ਇਹਨੂੰ ਜਿਹੜੇ ਕਿ ਛਾਣ ਲਾਂਗੇ ਥੋੜਾ ਜਿਹਾ, ਤਾਂ ਜੋ ਵਧੀਆ ਮਤਲਬ ਕਿ ਫਿਰ ਸੁੱਕੀ ਸੁੱਕੀ ਰਹਿ ਜੂਗੀ।
ਠੀਕ ਆ।
ਤੇ ਹੁਣ ਜਦੋਂ ਠੰਡੀ ਹੋ ਜੂਗੀ ਤੇ ਫਿਰ ਉਵੇਂ ਅਲੱਗ-ਅਲੱਗ ਹੋ ਜਾਣੀ ਆ ਵਧੀਆ।
ਆਹ ਦੇਖੋ ਦੋਸਤੋ। ਹਾਂਜੀ ਪਵਨ।
ਹਾਂਜੀ ਦੋਸਤੋ, ਇਹ ਆਪਣੀ ਜਿਹੜੀ ਕਿ ਦੇਸੀ ਘਿਓ ਦੀ ਬੂੰਦੀ ਆ ਬਣ ਕੇ ਤਿਆਰ ਹੋ ਗਈ ਆ ਬਿਲਕੁਲ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਜੇ ਜਿਹੜੀ ਕਿ ਆਪਾਂ ਬਣਾਈ ਆ ਪਿਓਰ ਦੇਸੀ ਘਿਓ ਤੋਂ, ਘਰ ਦੇ ਘਿਓ ਵਰਗੀ ਰੀਸ ਨਹੀਂ ਹੁੰਦੀਗੀ, ਤੇ ਘਰੇ ਆਪਾਂ ਚੀਜ਼ ਬਣਾ ਲਈਏ। ਸੋ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ ਜਿਨ੍ਹਾਂ ਦੀ ਇਹ ਫੇਵਰਟ ਆ, ਬੂੰਦੀ ਵਾਲੇ ਲੱਡੂ ਹੋ ਗਏ ਜਾਂ ਬੂੰਦੀ ਹੋ ਗਈ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।